ਇੱਕ ਸੋਸ਼ਲ ਕਾਜ਼ ਲਈ ਜਾਂ ਕਹਿ ਲਓ ਇੱਕ ਪੁੰਨ ਦੇ ਕੰਮ ਲਈ ਤੁਸੀਂ ਭੇਜੇ ਗਏ ਸੀਗੇ ਕਿ ਆ ਕੇ ਤੁਸੀਂ ਵਿੱਦਿਆ ਦਾ ਦਾਨ ਜਿਹੜਾ ਉਹ ਇੱਥੇ ਬੈਟਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਦੇ ਸਕੋ। ਪ੍ਰਾਇਮਰੀ ਟੀਚਰ ਜਿਹੜਾ ਉਹ ਬੇਸ ਬਣਾਉਂਦਾ ਬੱਚੇ ਦਾ। ਸੋ ਤੁਸੀਂ ਨੀਹਾਂ ਦੀਆਂ ਇੱਟਾਂ ਤਿਆਰ ਕਰ ਰਹੇ ਹੋ ਸਾਡੇ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੀ।
ਮੈਂ ਬਤੌਰ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਤਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ 'ਚ ਕੰਮ ਕਰਦਾ ਜੀ। ਸਿੱਧੇ ਤੌਰ 'ਤੇ ਫ਼ਿਨਲੈਂਡ ਦੀ ਟ੍ਰੇਨਿੰਗ ਤੋਂ ਬਾਅਦ ਮੈਂ ਸਕੂਲਾਂ ਨੂੰ ਜਦੋਂ ਹੁਣ ਵਿਜ਼ਿਟ ਕਰਦਾ ਹਾਂ, ਤਾਂ ਜਿਹੜੀ ਮੈਂ ਮੇਨ ਗੱਲ ਆਪਣੇ ਟੀਚਰਾਂ ਦੇ ਨਾਲ ਡਿਸਕਸ ਕਰਕੇ ਆਉਂਦਾ ਉੱਥੇ, ਉਹ ਇਹ ਹੈ ਵੀ trust your students, trust yourself ਅਤੇ ਫਿਰ ਅੱਗੇ ਕੰਮ ਕਰਨਾ ਸ਼ੁਰੂ ਕਰੋ। ਦੋ ਚੀਜ਼ਾਂ ਮੈਂ ਉੱਥੋਂ ਬਹੁਤ ਵਧੀਆ ਆਬਜ਼ਰਵ ਔਰ ਸਿੱਖ ਕੇ ਆਇਆ ਕਿ ਇੱਕ ਸੈਂਸ ਆਫ ਰਿਸਪੋਂਸੀਬਿਲਿਟੀ ਅਧਿਆਪਕ ਦੇ ਵਿੱਚ ਟੂਵਰਡਸ ਦਾ ਚਿਲਡਰਨ, ਜਿਨ੍ਹਾਂ ਬੱਚਿਆਂ ਨੂੰ ਉਹ ਪੜ੍ਹਾ ਰਿਹਾ ਹੈ ਉਹਨਾਂ ਦੇ ਵਿੱਚ ਸੈਂਸ ਆਫ ਰਿਸਪੋਂਸੀਬਿਲਿਟੀ ਹੋਣੀ ਚਾਹੀਦੀ ਅਧਿਆਪਕ ਦੀ ਵੀ ਉਹ ਆਪਣੇ ਵਿਦਿਆਰਥੀ ਦੀ ਹਰ ਚੀਜ਼ ਨੂੰ ਨੋਟ ਕਰਦਾ ਪਿਆ ਅਤੇ ਓਬਜ਼ਰਵ ਕਰਦਾ ਪਿਆ।
ਬੜੀ ਅੱਛੀ ਗੱਲ ਹੈ ਕਿ ਸਾਡਾ ਬੇਸ ਪ੍ਰਾਇਮਰੀ ਦਾ ਪੰਜਾਬ ਦਾ ਇੰਨਾ ਵਧੀਆ ਬਣ ਜੇ, ਅੱਗੇ ਫਿਰ ਸਾਨੂੰ ਸੋਚ ਨਹੀਂ ਰਹਿਣੀ, ਕਿਉਂਕਿ ਬੇਸ ਵਧੀਆ ਬਣ ਗਿਆ ਤਾਂ ਫਿਰ ਅੱਗੇ ਉਹਨਾਂ ਨੇ ਮਿਡਲ 'ਚ, ਹਾਈ 'ਚ, ਸੀਨੀਅਰ ਸੈਕੰਡਰੀ 'ਚ, ਯੂਨੀਵਰਸਿਟੀਆਂ ਜਾ ਕੇ ਉਹ ਉਹਨਾਂ ਦੇ ਆਪਣੀ ਪਰਸਨੈਲਿਟੀ ਬਦਲ ਜਾਣੀ।
ਉੱਥੇ ਚੌਥੀ ਕਲਾਸ ਦੇ ਬੱਚੇ ਨੂੰ ਸਰ ਵਪਾਰ ਕਿਵੇਂ ਕਰਨਾ ਹੈ, ਵਰਕਿੰਗ ਐਂਡ ਐਂਟਰਪ੍ਰੈਨਰਸ਼ਿਪ ਸਕਿੱਲਸ ਉਹ ਸਿਖਾਈਆਂ ਜਾ ਰਹੀਆਂ ਨੇ। ਜੋ ਮੈਂ ਦੇਖਿਆ ਉੱਥੇ ਬੱਚਿਆਂ ਨੂੰ ਸ਼ਹਿਦ ਕੱਢਣਾ, ਸਭ ਤੋਂ ਪਹਿਲਾਂ ਸ਼ਹਿਦ ਕੱਢਣਾ ਸਿਖਾਇਆ ਜਾਂਦਾ ਅਤੇ ਟ੍ਰੇਡਮਾਰਕ ਕਿਵੇਂ ਲੈਣਾ, ਫੂਡ ਲਾਇਸੈਂਸ ਕਿਵੇਂ ਲੈਣਾ, ਉਸ ਚੀਜ਼ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਚੌਥੀ ਕਲਾਸ ਦੇ ਬੱਚੇ ਨੂੰ।
ਸਾਡੇ ਬੱਚੇ ਇੰਨੇ ਖੁਸ਼ ਹੁੰਦੇ ਨੇ ਜਾ ਕੇ, not even there parents, ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸਦੇ ਨੇ ਕਿ ਸਾਡੇ ਮੈਡਮ ਫ਼ਿਨਲੈਂਡ ਤੋਂ ਆਏ ਨੇ ਅਤੇ ਅਸੀਂ ਹੁਣ ਉਹ ਪੜ੍ਹਾਈ ਕਰਦੇ ਹਾਂ ਜੋ ਫ਼ਿਨਲੈਂਡ 'ਚ ਹੁੰਦੀ ਹੈ।
ਆਪਣਾ ਤਜਰਬਾ ਜਿਹੜਾ ਉਹ ਆਪਣੇ ਕੁਲੀਗਸ ਨਾਲ, ਆਪਣੇ ਸਟੂਡੈਂਟਸ ਨਾਲ ਬਿਲਕੁਲ ਸ਼ੇਅਰ ਕਰੋ, ਡਬਲ ਟ੍ਰਿਪਲ ਕਰੋ ਇਹਨੂੰ, ਉਹ ਤਾਂ ਫੈਲੇ ਵਿੱਦਿਆ ਚਾਨਣ ਹੋਏ। ਜਿੰਨਾ ਤੁਸੀਂ ਦੱਸੀ ਜਾਓਗੇ ਉਨਾ ਉਹ ਵਧੀ ਜਾਊਗਾ।
ਜਦੋਂ ਤੁਸੀਂ ਇਹ ਸੋਚਿਆ ਹੋਵੇਗਾ ਵੀ ਪ੍ਰਾਇਮਰੀ ਦੇ ਅਧਿਆਪਕਾਂ ਨੂੰ ਅਸੀਂ ਦੁਨੀਆ ਦੇ ਨੰਬਰ ਇੱਕ ਜਿੱਥੇ ਪ੍ਰਾਇਮਰੀ ਸਿੱਖਿਆ ਤੰਤਰ ਚੱਲਦਾ ਪਿਆ ਉੱਥੇ ਭੇਜਾਂਗੇ ਟ੍ਰੇਨਿੰਗ ਵਾਸਤੇ, ਉਸ ਵੇਲੇ ਕਿਆ ਰੌਸ਼ਨ ਦਿਮਾਗ ਹੋਣਗੇ ਤੁਹਾਡੇ ਉੱਤੇ, ਕਿੰਨੀ ਚੰਗੀ ਸੋਚ ਹੋਵੇਗੀ।
ਜਿੱਥੇ ਜਿੱਥੇ ਸਾਨੂੰ ਮੌਕਾ ਮਿਲੂ ਕੋਈ ਚੰਗੀ ਚੀਜ਼ ਸਿੱਖਣ ਦਾ, ਕੋਈ ਬਜਟ ਦਾ ਸਿੱਖਿਆ ਵਾਸਤੇ ਅਸੀਂ ਕੋਈ ਬਜਟ ਦੀ ਰਿਸਟ੍ਰਿਕਸ਼ਨ ਨਹੀਂ ਲਾਉਂਦੇ, ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਹੈ ਨਾ।